ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਕੁਝ ਕੁ ਦਿਨ ਪਹਿਲਾਂ ਮੈਂ YouTube ਤੇ ਇੱਕ ਪੋਸਟ ਪਾਈ ਸੀਗੀ, ਸ਼ਾਇਦ ਤੁਸੀਂ ਦੇਖੀ ਹੋਵੇ, ਕਿ ਭਾਰਤ ਦੀ ਇੱਕ ਔਰਤ ਹੈ ਜਿਸ ਨੂੰ ਸੋਲਾਂ ਜੁਲਾਈ ਨੂੰ ਫਾਂਸੀ ਦਿੱਤੀ ਜਾਣੀ ਹੈ, ਪਰ ਇਹ ਫਾਂਸੀ ਭਾਰਤ ਦੇ ਵਿੱਚ ਨਹੀਂ ਦਿੱਤੀ ਜਾਣੀ। ਸਾਊਦੀ ਅਰਬ ਵਾਲੀ ਸਾਈਡ ਇੱਕ ਦੇਸ਼ ਹੈਗਾ ਜੀ, ਮੁਸਲਿਮ ਦੇਸ਼ ਹੈ, ਕੰਟਰੀ ਹੈ ਯਮਨ। ਉੱਥੇ ਦੀ ਜੇਲ੍ਹ ਦੇ ਵਿੱਚ ਉਹ ਜਿਹੜੀ ਔਰਤ ਹੈ, ਭਾਰਤ ਦੀ ਔਰਤ ਹੈ, ਕੇਰਲਾ ਦੀ ਰਹਿਣ ਵਾਲੀ ਹੈ, ਉੱਥੇ ਦੀ ਜੇਲ੍ਹ ਦੇ ਵਿੱਚ ਉਹ ਬੰਦ ਹੈ। ਉਸ ਔਰਤ ਦਾ ਨਾਮ ਹੈ ਨਮੀਸ਼ਾ ਪ੍ਰਿਆ। ਪੋਸਟ ਦੇ ਵਿੱਚ ਵੀ ਲਿਖਿਆ ਸੀ ਕਿ ਸੋਲਾਂ ਜੁਲਾਈ ਦੀ ਤਰੀਕ ਹੈ ਜਿਹੜੀ ਉਹ ਨਿਰਧਾਰਤ ਕੀਤੀ ਗਈ ਹੈ ਉਸ ਨੂੰ ਫਾਂਸੀ ਦੇਣ ਦੀ। ਤੇ ਕੇਰਲ ਦੀ ਇਹ ਇੱਕ ਨਰਸ ਹੈਗੀ ਹੈ ਨਮੀਸ਼ਾ ਪ੍ਰਿਆ, ਸੋਲਾਂ ਜੁਲਾਈ ਨੂੰ ਫਾਂਸੀ ਦੇਣ ਦਾ ਐਲਾਨ ਕੀਤਾ ਗਿਆ ਹੈਗਾ। ਪਰ ਅਜੇ ਵੀ ਇੱਕ ਤਰੀਕਾ ਹੈਗਾ, ਉਸ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ, ਉਸ ਦੀ ਫਾਂਸੀ ਨੂੰ ਰੋਕਿਆ ਜਾ ਸਕਦਾ ਹੈ। ਉਹ ਤਰੀਕਾ ਕੀ ਹੈ, ਉਹ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸਮਝਣ ਦੀ, ਜਾਣਨ ਦੀ ਕੋਸ਼ਿਸ਼ ਕਰਾਂਗੇ। ਉਸ ਦੇਸ਼ ਦਾ ਕਾਨੂੰਨ ਹੈ ਕਿ ਉਸ ਦੀ ਫਾਂਸੀ ਨੂੰ ਰੋਕਿਆ ਜਾ ਸਕਦਾ ਹੈ ਬਲੱਡ ਮਨੀ ਦੇ ਕੇ। ਹਾਲਾਂਕਿ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਕਾਨੂੰਨ ਨਹੀਂ ਹੈਗਾ। ਨਮੀਸ਼ਾ ਪ੍ਰਿਆ ਜਿਹੜੀ ਇਹ ਇੱਕ ਨਰਸ ਹੈ, ਇਹ ਕੇਰਲਾ ਦੀ ਰਹਿਣ ਵਾਲੀ ਸੀ ਤੇ ਪਿਛਲੇ ਕੁਝ ਸਾਲਾਂ ਤੋਂ ਇਹ ਯਮਨ ਦੇ ਵਿੱਚ, ਜਿਹੜਾ ਕਿ ਸਾਊਦੀ ਅਰਬ ਦੀ ਸਾਈਡ ਇੱਕ ਇਸਲਾਮਿਕ ਦੇਸ਼ ਹੈਗਾ, ਕੰਟਰੀ ਹੈਗਾ, ਉੱਥੇ ਰਹਿ ਰਹੀ ਸੀਗੀ ਤੇ ਲਗਭਗ ਪਿਛਲੇ ਤਿੰਨ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਹੈਗੀ। ਤੇ ਕਾਨੂੰਨੀ ਤੌਰ ਤੇ ਉਸ ਨੂੰ ਬਚਾਉਣ ਦੇ ਜਿਹੜੇ ਤਰੀਕੇ ਨੇ ਲਗਭਗ ਸਾਰੇ ਹੁਣ ਖਤਮ ਹੋ ਗਏ ਨੇ, ਸਿਰਫ ਇੱਕੋ ਤਰੀਕਾ ਬਚਿਆ, ਉਹ ਹੈਗਾ ਬਲੱਡ ਮਨੀ। ਇਹ ਕਾਨੂੰਨੀ ਹੈ, ਉੱਥੇ ਦਾ ਕਾਨੂੰਨ ਹੈ, ਪਰ ਉਸ ਵਿਅਕਤੀ ਦੇ ਪਰਿਵਾਰ ਤੇ ਨਿਰਭਰ ਕਰਦਾ ਹੈ ਇਹ ਜਿਹੜਾ ਬਲੱਡ ਮਨੀ ਵਾਲਾ ਤਰੀਕਾ ਹੈਗਾ, ਜਿਸ ਦੇ ਮੈਂਬਰ ਦਾ ਕਤਲ ਹੋਇਆ ਸੀਗਾ, ਕਿਉਂਕਿ ਕਤਲ ਦੇ ਇਲਜ਼ਾਮ ਲੱਗੇ ਸੀ, ਦੋਸ਼ੀ ਪਾਇਆ ਗਿਆ, ਫਾਂਸੀ ਦੀ ਸਜ਼ਾ ਹੋ ਗਈ। ਪਰਿਵਾਰ ਆਪਣੇ ਨੁਕਸਾਨ ਦੇ ਬਦਲੇ 'ਚ ਲੋੜੀਂਦੀ ਰਕਮ ਲੈ ਕੇ ਦੋਸ਼ੀ ਨੂੰ ਮਾਫ ਕਰ ਸਕਦਾ ਹੈ, ਬਲੱਡ ਮਨੀ ਐਕਸੈਪਟ ਕਰ ਸਕਦਾ ਹੈ। ਪੂਰਾ ਮਾਮਲਾ ਕੀ ਹੈ, ਆਓ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਦੋਸਤੋ, ਜੇ ਤੁਹਾਨੂੰ ਆਪਣਾ YouTube channel ਚੰਗਾ ਲੱਗਦਾ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ। ਪੂਰੀ ਕਾਨੂੰਨੀ ਪ੍ਰਕਿਰਿਆ ਕੀ ਹੈ ਯਮਨ ਦੇ ਵਿੱਚ, ਜਿਹੜਾ ਇੱਕ ਦੇਸ਼ ਹੈਗਾ ਉੱਥੇ ਦੇ ਦੇਸ਼ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਉਹ ਕੀ ਹੈ, ਉਹ ਅਸੀਂ ਅੱਜ ਸਮਝਣ ਦੀ ਕੋਸ਼ਿਸ਼ ਕਰਾਂਗੇ।
ਨਿਮਿਸ਼ਾ ਨੂੰ ਬਚਾਉਣ ਦਾ ਜਿਹੜਾ ਇੱਕੋ ਤਰੀਕਾ ਵਿੱਚ ਹੈ ਬਲੱਡ ਮਨੀ। ਤੇ ਇਹ ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਮ੍ਰਿਤਕ ਦੇ ਪਰਿਵਾਰ ਤੇ ਡਿਪੈਂਡ ਹੈ। ਜਿਹੜਾ ਉਸ ਦਾ ਪਤੀ ਹੈ ਨਿਮਿਸ਼ਾ ਪ੍ਰਿਆ ਦਾ, ਟੋਪੀ ਥੋਮਸ, ਤੇ ਉਹਨਾਂ ਦੀ ਇੱਕ ਧੀ ਹੈ ਜਿਹੜੀ ਕਿ ਲਗਭਗ ਸ਼ਾਇਦ ਤੇਰਾਂ ਕੁ ਸਾਲ ਦੀ ਹੈ। ਉਹਨਾਂ ਨੂੰ ਅਜੇ ਵੀ ਉਮੀਦ ਹੈ, ਉਸ ਦੀ ਮਾਂ ਵੀ ਹੈਗੀ ਹੈ, ਉਸ ਦਾ ਪਰਿਵਾਰ ਵੀ ਹੈਗਾ ਹੈ, ਉਹਨਾਂ ਨੂੰ ਅਜੇ ਵੀ ਇਸ ਗੱਲ ਦੀ ਉਮੀਦ ਹੈ ਕਿ ਉਸ ਦੀ ਜਾਨ ਬਚਾਈ ਜਾ ਸਕਦੀ ਹੈ। ਉਹ ਹਜੇ ਵੀ ਯਤਨ ਕਰ ਰਹੇ ਨੇ ਤੇ ਉਸ ਦਾ ਪਤੀ, ਉਸ ਦੀ ਧੀ, ਉਹ ਤਲਾਲ ਅਬਦੋ ਮਹਿਦੀ ਦੇ ਪਰਿਵਾਰ ਨੂੰ ਬਲੱਡ ਮਨੀ ਦੇਣ ਦੇ ਲਈ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਦੀ ਹੱਤਿਆ ਦੇ ਲਈ ਨਿਮਿਸ਼ਾ ਨੂੰ ਸਜ਼ਾ ਸੁਣਾਈ ਗਈ ਹੈਗੀ, ਫਾਂਸੀ ਦੀ ਸਜ਼ਾ। ਜਿਨ੍ਹਾਂ ਦਾ ਮੈਂਬਰ ਮਰਿਆ, ਪਰਿਵਾਰ ਦਾ ਜੀ ਮਰਿਆ, ਜਿਸ ਦਾ ਕਤਲ ਹੋਇਆ, ਉਸ ਪਰਿਵਾਰ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਹਾਲਾਂਕਿ ਮਹਿਦੀ ਪਰਿਵਾਰ ਹੈ ਜਿਹੜਾ, ਮ੍ਰਿਤਕ ਦਾ ਜਿਹੜਾ ਪਰਿਵਾਰ ਹੈ, ਉਸ ਪਰਿਵਾਰ ਨੂੰ ਹੁਣ ਤੱਕ ਕਈ ਵਾਰੀ ਬਲੱਡ ਮਨੀ ਦੀ ਪੇਸ਼ਕਸ਼ ਕੀਤੀ ਗਈ ਹੈ, ਪਰ ਉਹਨਾਂ ਨੇ ਕੋਈ ਸਕਾਰਾਤਮਕ, ਕੋਈ ਪੋਜ਼ੀਟਿਵ ਜਿਹੜਾ ਜਵਾਬ ਹੈ ਉਹ ਦਿੱਤਾ ਨਹੀਂ ਹੈਗਾ। ਤੇ ਸਾਡੇ ਲਈ ਇਹ ਵੀ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਬਲੱਡ ਮਨੀ ਹੁੰਦੀ ਕੀ ਹੈ। ਜਿਹੜਾ ਇਹ ਯਮਨ ਦੇਸ਼ ਹੈ, ਸਾਊਦੀ ਅਰਬ ਵਾਲੀ ਸਾਈਡ ਮੁਸਲਿਮ ਦੇਸ਼ ਹੈ, ਉੱਥੇ ਜਿਹੜੀ ਇਸਲਾਮੀ ਨਿਆਂ ਪ੍ਰਣਾਲੀ ਹੈ, ਜਿਹੜਾ ਕਾਨੂੰਨ ਹੈ, ਉਸ ਕਾਨੂੰਨੀ ਪ੍ਰਣਾਲੀ ਦਾ ਇਹ ਇੱਕ ਹਿੱਸਾ ਹੈ ਬਲੱਡ ਮਨੀ। ਇਸ ਨੂੰ ਦਇਆ ਵੀ ਕਿਹਾ ਜਾਂਦਾ ਹੈਗਾ। ਇਹ ਕਤਲ ਜਾਂ ਕੋਈ ਗੰਭੀਰ ਸੱਟ ਲੱਗ ਜੇ, ਚੋਟ ਲੱਗ ਜੇ, ਸੱਟ ਲੱਗਣ ਦੀ, ਚੋਟ ਲੱਗਣ ਦੀ ਸਥਿਤੀ ਦੇ ਵਿੱਚ, ਕਤਲ ਹੋਣ ਦੀ ਸਥਿਤੀ ਦੇ ਵਿੱਚ ਇੱਕ ਵਿੱਤੀ ਮੁਆਵਜ਼ਾ, ਕੰਪਨਸੇਸ਼ਨ ਹੈਗੀ। ਜੇਕਰ ਕੋਈ ਵਿਅਕਤੀ ਗਲਤੀ ਨਾਲ ਜਾਂ ਫਿਰ ਜਾਣ ਬੁੱਝ ਕੇ ਵੀ ਕਿਸੇ ਨੂੰ ਕੋਈ ਮਾਰ ਦਿੰਦਾ ਹੈ, ਕਤਲ ਕਰ ਦਿੰਦਾ ਕਿਸੇ ਦਾ, ਤਾਂ ਉੱਥੇ ਦਾ ਇਹ ਕਾਨੂੰਨ ਹੈ ਕਿ ਬਲੱਡ ਮਨੀ ਦੇ ਕੇ ਜੇ ਦੋਸ਼ੀ ਵਿਅਕਤੀ ਨੂੰ ਸਜ਼ਾ ਹੁੰਦੀ ਹੈ, ਉਸ ਦੀ ਸਜ਼ਾ ਮਾਫ ਕਰਵਾਈ ਜਾ ਸਕਦੀ ਹੈ। ਮ੍ਰਿਤਕ ਦੇ ਪਰਿਵਾਰ ਤੇ ਨਿਰਭਰ ਕਰਦਾ ਹੈ ਕਿ ਦੋਸ਼ੀ ਨੂੰ ਸਜ਼ਾ ਦੇਣਾ ਚਾਹੁੰਦੇ ਨੇ ਜਾਂ ਫਿਰ ਉਹ ਸਜ਼ਾ ਦੇ ਬਦਲੇ ਦੇ ਵਿੱਚ ਬਲੱਡ ਮਨੀ ਲੈਣਾ ਚਾਹੁੰਦੇ ਨੇ, ਭਾਵ ਕਿ ਕੰਪਨਸੇਸ਼ਨ ਲੈਣਾ ਚਾਹੁੰਦੇ ਨੇ। ਇਹ ਇੱਕ ਸ਼ਰੀਆ ਕਾਨੂੰਨ ਹੈ, ਸ਼ਰੀਆ ਕਾਨੂੰਨ ਦੇ ਉੱਤੇ ਇਹ ਸਾਰਾ ਆਧਾਰਿਤ ਹੈ ਬਲੱਡ ਮਨੀ ਲੈਣਾ। ਕਤਲ ਦੇ ਗੰਭੀਰ ਮਾਮਲਿਆਂ ਦੇ ਵਿੱਚ ਵੀ ਬਲੱਡ ਮਨੀ ਦੀ ਬਜਾਏ ਕਿਸਾਸ, ਭਾਵ ਕਿ ਬਦਲੇ ਵਿੱਚ ਸਜ਼ਾ ਵੀ ਦਿੱਤੀ ਜਾ ਸਕਦੀ ਹੈਗੀ। ਜੇਕਰ ਕੋਈ ਬਲੱਡ ਮਨੀ ਸਵੀਕਾਰ ਕਰਦਾ ਹੈ ਤਾਂ ਇਸ ਦਾ ਸਿੱਧਾ ਜਿਹਾ ਮਤਲਬ ਇਹ ਹੈ, ਅਰਥ ਇਹ ਹੈ ਕਿ ਉਸਨੇ ਅਪਰਾਧੀ ਨੂੰ, ਦੋਸ਼ੀ ਵਿਅਕਤੀ ਨੂੰ ਜਿਸਨੇ ਅਪਰਾਧ ਕੀਤਾ ਹੈ, ਕਿ ਉਸ ਨੂੰ ਮਾਫ ਕਰ ਦਿੱਤਾ ਹੈ। ਤੇ ਪੂਰਾ ਮਾਮਲਾ ਕੀ ਹੈ, ਅਸਲ ਦੇ ਵਿੱਚ ਕੇਰਲਾ ਦੇ ਪਲੱਕੜ ਜ਼ਿਲ੍ਹੇ ਦੇ ਕੋਲੇ ਗੋਡੇ ਵਿੱਚ ਰਹਿਣ ਵਾਲੀ ਜਿਹੜੀ ਇਹ ਨਿਮਿਸ਼ਾ ਪ੍ਰਿਆ ਹੈ, ਦੋ ਹਜ਼ਾਰ ਅੱਠ ਦੇ ਵਿੱਚ ਯਮਨ ਗਈ ਸੀਗੀ। ਯਮਨ ਜਿਹੜਾ ਇੱਕ ਦੇਸ਼ ਹੈ, ਦੋ ਹਜ਼ਾਰ ਅੱਠ ਦੇ ਵਿੱਚ, ਜਿੱਥੇ ਉਸਨੇ ਕਈ ਹਸਪਤਾਲਾਂ ਦੇ ਵਿੱਚ ਨਰਸ ਦੇ ਵਜੋਂ ਕੰਮ ਕੀਤਾ। ਜਿਵੇਂ ਕਿ ਹੋਰ ਭਾਰਤੀ ਚਲੇ ਜਾਂਦੇ ਨੇ ਬਾਹਰ, ਕੰਮ ਕਰਦੇ ਨੇ ਕਈ ਹਸਪੀਟਲਾਂ ਹਸਪੀਟਲਾਂ 'ਚ, ਕਈ ਹੋਰ ਕਿਤੇ। ਫਿਰ ਉਸਨੇ ਹਸਪੀਟਲਾਂ ਦੇ ਵਿੱਚ ਕੰਮ ਕਰਨ ਤੋਂ ਬਾਅਦ ਫਿਰ ਆਪਣਾ ਇੱਕ ਕਲੀਨਿਕ ਖੋਲ੍ਹ ਲਿਆ। ਉਸਨੇ ਯਮਨ ਵਿੱਚ ਰਹਿਣ ਵਾਲੇ ਇੱਕ ਤਲਾਲ ਅਬਦੋ ਮਹਿਦੀ ਦੇ ਨਾਲ ਭਾਈਵਾਲੀ ਕੀਤੀ, ਪਾਰਟਨਰਸ਼ਿਪ ਕਰ ਲਈ ਤੇ ਬਾਅਦ ਦੇ ਵਿੱਚ ਦੋਵਾਂ ਦੇ ਵਿਚਕਾਰ ਝਗੜਾ ਹੋ ਗਿਆ ਤੇ ਨਮੀਸ਼ਾ ਦੀ ਸ਼ਿਕਾਇਤ ਤੇ ਮਹਿਦੀ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹਾਲਾਂਕਿ ਇੱਥੋਂ ਰਿਹਾਅ ਹੋਣ ਤੋਂ ਬਾਅਦ, ਰਿਲੀਜ਼ ਹੋਣ ਤੋਂ ਬਾਅਦ ਉਸਨੇ ਨਮੀਸ਼ਾ ਨੂੰ ਦੁਬਾਰਾ ਤੰਗ ਕਰਨਾ ਸ਼ੁਰੂ ਕਰ ਦਿੱਤਾ। ਪਰਿਵਾਰ ਦਾ ਦੋਸ਼ ਹੈ, ਆਰੋਪ ਹੈ ਕਿ ਮਹਿਦੀ ਨੇ ਨਮੀਸ਼ਾ ਦਾ ਪਾਸਪੋਰਟ ਵੀ ਜ਼ਬਤ ਕਰ ਲਿਆ ਸੀਗਾ, ਦੱਬ ਲਿਆ ਸੀਗਾ। ਇਸ ਨੂੰ ਵਾਪਸ ਪ੍ਰਾਪਤ ਕਰਨ ਦੇ ਲਈ ਨਮੀਸ਼ਾ ਨੇ ਮਹਿਦੀ ਨੂੰ ਬੇਹੋਸ਼ ਕਰਨ ਦੇ ਲਈ ਟੀਕਾ ਲਗਾਇਆ, ਪਰ ਉਸ ਦੀ ਮੌਤ ਹੋ ਗਈ। ਬੇਹੋਸ਼ ਕਰਨ ਦੇ ਲਈ ਟੀਕਾ ਲਗਾਇਆ ਸੀ, ਪਰ ਮੌਤ ਹੋ ਗਈ। ਠੀਕ ਹੈ ਜੀ। ਤੇ ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਸ ਨੂੰ ਕਤਲ ਦਾ ਦੋਸ਼ੀ ਠਹਿਰਾਤਾ ਉੱਥੋਂ ਦੀ ਅਦਾਲਤ ਨੇ। ਹੇਠਲੀ ਅਦਾਲਤ ਨੇ ਵੀ ਨਮੀਸ਼ਾ ਨੂੰ ਕਤਲ ਦਾ ਦੋਸ਼ੀ ਠਹਿਰਾਇਆ। ਫਿਰ ਦੋ ਹਜ਼ਾਰ ਵੀਹ ਦੇ ਵਿੱਚ ਸਨਾ ਦੀ ਇੱਕ ਅਦਾਲਤ ਹੈਗੀ ਹੈ, ਉਸਨੇ ਵੀ ਉਸ ਨੂੰ ਮੌਤ ਦੀ ਸਜ਼ਾ ਸੁਣਾਈ। ਸਨਾ ਜਿਵੇਂ ਸਾਡੇ ਚੰਡੀਗੜ੍ਹ ਕਹਿ ਲਈਏ, ਦਿੱਲੀ ਕਹਿ ਲਈਏ, ਉੱਥੇ ਦੀ ਅਦਾਲਤ ਹੈਗੀ। ਫਿਰ ਜਿਹੜਾ ਨਮੀਸ਼ਾ ਦਾ ਪਰਿਵਾਰ ਹੈ, ਉਸਨੇ ਅਪੀਲ ਕੀਤੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਯਮਨ ਦੀ ਜਿਹੜੀ ਸੁਪਰੀਮ ਜੁਡੀਸ਼ੀਅਲ ਕੌਂਸਲ ਹੈ, ਜਿਵੇਂ ਸਾਡੇ ਭਾਰਤ ਦੇ ਵਿੱਚ ਸੁਪਰੀਮ ਕੋਰਟ ਆਫ ਇੰਡੀਆ ਹੈ, ਸੁਪਰੀਮ ਜੁਡੀਸ਼ੀਅਲ ਕੌਂਸਲ ਨੇ ਵੀ ਇਸ ਫੈਸਲੇ ਨੂੰ ਬਰਕਰਾਰ ਰੱਖਿਆ। ਹਾਲਾਂਕਿ ਇਸ ਦੇ ਨਾਲ ਬਲੱਡ ਮਨੀ ਰਾਹੀਂ ਮੌਤ ਦੀ ਸਜ਼ਾ ਤੋਂ ਬਚਣ ਦਾ ਇੱਕ ਜਿਹੜਾ ਵਿਕਲਪ ਹੈ ਉਹ ਖੁੱਲ੍ਹਾ ਹੈ ਹਜੇ। ਇਹ ਇੱਕ ਤਰੀਕਾ ਹੈ, ਉਸ ਨੂੰ ਮੌਤ ਦੀ ਸਜ਼ਾ ਤੋਂ ਹਜੇ ਵੀ ਬਚਾਇਆ ਜਾ ਸਕਦਾ ਹੈ। ਨਮੀਸ਼ਾ ਦੀ ਮਾਂ ਹੈ ਤੇ ਉਸ ਦਾ ਪਰਿਵਾਰ ਹੈ ਜਿਹੜਾ ਉਸ ਦੀ ਮੌਤ ਦੀ ਸਜ਼ਾ ਨੂੰ ਘਟਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਉਹਨਾਂ ਦੀਆਂ ਕੋਸ਼ਿਸ਼ਾਂ ਨੂੰ, ਯਤਨਾਂ ਨੂੰ ਸੇਵ Nimisha Priya ਇੰਟਰਨੈਸ਼ਨਲ ਕੌਂਸਲ ਦੁਆਰਾ ਵੀ ਸਮਰਥਨ ਦਿੱਤਾ ਜਾ ਰਿਹਾ ਹੈ। ਸੇਵ ਮੀਨਜ਼ ਬਚਾਉਣਾ, ਕਿ ਨਮੀਸ਼ਾ ਪ੍ਰਿਆ ਨੂੰ ਬਚਾਉਣਾ ਹੈ। ਤੇ ਜਿਹੜੀ ਕਿ ਯਮਨ ਦੇ ਵਿੱਚ ਇੱਕ ਸਥਿਤ ਐਨ ਆਰ ਆਈ ਸਮਾਜ ਸੇਵਕਾਂ ਦਾ ਇੱਕ ਸਮੂਹ ਹੈ, ਗਰੁੱਪ ਹੈ, ਇਹ ਜਿਹੜੀ ਕੌਂਸਲ ਹੈ। ਤੇ ਇਹ ਤਾਂ ਦੋਸਤੋ ਹੈਗੀ ਸੀ ਜਾਣਕਾਰੀ ਨਮੀਸ਼ਾ ਪ੍ਰਿਆ ਦੇ ਕੇਸ ਦੇ ਬਾਰੇ 'ਚ, ਜਿਸ ਨੂੰ ਕਿ ਸੋਲਾਂ ਜੁਲਾਈ ਨੂੰ ਫਾਂਸੀ ਦੇਣ ਦਾ ਐਲਾਨ ਕੀਤਾ ਗਿਆ ਹੈ। ਭਾਰਤ ਦੀ ਇੱਕ ਨਰਸ ਜਿਹੜੀ ਯਮਨ ਦੇ ਵਿੱਚ ਰਹਿੰਦੀ ਸੀ, ਕਤਲ ਦੇ ਕੇਸ ਵਿੱਚ ਦੋਸ਼ੀ ਪਾਈ ਗਈ ਤੇ ਇਹ ਇੱਕ ਰਸਤਾ ਜਿਹੜਾ ਬਚਿਆ ਉਸ ਨੂੰ ਬਲੱਡ ਮਨੀ ਵਾਲਾ, ਜੇ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ ਤਾਂ ਉਸ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ। ਤੇ ਇਹ ਤਾਂ ਦੋਸਤੋ ਹੈਗੀ ਸੀ ਜਾਣਕਾਰੀ ਨਮੀਸ਼ਾ ਪ੍ਰੀਆ ਕੇਸ ਦੇ ਬਾਰੇ 'ਚ, ਤੇ ਮੈਨੂੰ ਉਮੀਦ ਹੈ ਕਿ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਜ਼ਰੂਰ ਹੋਇਆ ਹੋਵੇਗਾ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।